ਗੁਰਮੁਖ ਪਿਆਰਿਓ, ਕਈ ਵਾਰੀ ਸਾਡੇ ਮਨ ਦੇ ਵਿੱਚ ਇੱਕ ਸਵਾਲ ਹੁੰਦਾ ਕਿ ਜੇਕਰ ਸਾਡੇ ਘਰ ਦੇ ਵਿੱਚ ਆਂਡਾ, ਸ਼ਰਾਬ, ਮਾਸ ਦੀ ਵਰਤੋਂ ਕੀਤੀ ਜਾਂਦੀ ਆ, ਕੀ ਅਸੀਂ ਜੋਤ ਲਾ ਸਕਦੇ ਹਾਂ? ਜਿਹੜੇ ਘਰ ਦੇ ਵਿੱਚ ਮੀਟ, ਆਂਡਾ ਜਾਂ ਸ਼ਰਾਬ ਦੀ ਵਰਤੋਂ ਹੁੰਦੀ ਹੋਵੇ ਵੀ ਅਸੀਂ ਪਾਠ ਕਰ ਸਕਦੇ ਹਾਂ? ਇਹ ਮਨ ਦੇ ਵਿੱਚ ਸਵਾਲ ਆਉਂਦੇ ਆ। ਤਾਂ ਆਓ ਆਪਾਂ ਇਹਦੇ ਉੱਤਰ ਬਾਰੇ ਜਾਣਾਂਗੇ ਜੀ, ਕਿਉਂਕਿ ਬਹੁਤ ਲੋਕ ਆ ਜਿਨ੍ਹਾਂ ਦੇ ਮਨ ਵਿੱਚ ਇਹ ਸਵਾਲ ਆ। ਇਹ ਪੰਦਰਾਂ ਗੱਲਾਂ ਨੇ ਜਿਹੜੀਆਂ ਤੁਸੀਂ ਯਾਦ ਰੱਖਣੀਆਂ। ਇਹਦੇ ਨਾਲ ਤੁਹਾਨੂੰ ਪੂਰੀ jyot di maryada ਦਾ ਵੀ ਪਤਾ ਲੱਗ ਜਾਵੇਗਾ। ਜਿੰਨੇ ਵੀ ਤੁਹਾਡੇ ਮਨ ਦੇ ਅੰਦਰ ਸਵਾਲ ਆ, ਸਾਰਿਆਂ ਦੇ ਜਵਾਬ ਮਿਲ ਜਾਣਗੇ। ਆਓ ਇਹਨੂੰ ਆਪਾਂ ਮਰਿਆਦਾ ਦੁਆਰਾ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ ਦੇਖੋ, ਜੇ ਘਰ ਦੇ ਵਿੱਚ ਚੰਗੀ ਚੀਜ਼ ਆਊਗੀ ਤਾਂ ਹੀ ਮਾੜੀ ਚੀਜ਼ ਬਾਹਰ ਜਾਊਗੀ। ਪਹਿਲੀ ਗੱਲ ਇਹ ਸੁਰਤ ਵਿੱਚ, ਚੇਤੇ ਵਿੱਚ ਰੱਖਣੀ ਆ। ਕਈ ਵਾਰੀ ਅਸੀਂ ਨਾ ਚੰਗੀ ਚੀਜ਼ ਘਰ ਵਿੱਚ ਲਿਆਉਂਦੇ ਹੀ ਨਹੀਂ ਅਤੇ ਮਾੜੀ ਚੀਜ਼ ਫਿਰ ਜਾਂਦੀ ਨਹੀਂ। ਹੁਣ ਜਿਹੜੀ ਜੋਤ ਆ ਸ਼ਹੀਦਾਂ ਦੀ, ਇਹ ਅਸੀਂ ਵੇਖਦੇ ਹਾਂ। ਹੁਣ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ। ਤੁਸੀਂ ਇਹ ਉਹ ਫਿਲਮ ਦੇ ਵਿੱਚ ਵੀ ਇਹ ਸੀਨ ਦੇਖਿਆ ਹੋਣਾ, ਵੈਸੇ ਵੀ ਇਤਿਹਾਸ, ਜਿੰਨੇ ਵੀ ਇਤਿਹਾਸਕ ਸਥਾਨ ਆ, ਸਭ ਥਾਂ 'ਤੇ ਜੋਤ ਜਗਦੀ ਆ, ਹਰ ਥਾਂ 'ਤੇ ਜੋਤ ਲਾਈ ਜਾਂਦੀ ਆ। ਤੁਸੀਂ ਵੇਖੋਗੇ ਜੋਤ ਕਿਉਂ ਜਗਾਈ ਜਾਂਦੀ ਆ। ਹੁਣ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਬੀਬੀਆਂ ਸੀ, ਮਾਵਾਂ ਸਨ ਜੋ ਪੁਰਾਤਨ ਸਮੇਂ ਵਿੱਚ, ਉਹਨਾਂ ਦੀ ਜੋਤ 'ਤੇ ਬਹੁਤ ਜ਼ਿਆਦਾ ਸ਼ਰਧਾ ਸੀਗੀ। ਪਰ ਅਸੀਂ ਉਹ ਲੋਕ ਆ ਜਿਹੜੇ ਇਹਦੇ ਨਾਲੋਂ ਟੁੱਟੇ ਹੋਏ ਆ, ਤਾਂ ਹੀ ਤਾਂ ਅੱਜ ਦੁਖੀ ਆ ਨਾ। ਹੁਣ ਜਿਹੜਾ ਵੀ ਆਂਡਾ ਖਾਂਦਾ, ਮਾਸ ਖਾਂਦਾ, ਸ਼ਰਾਬ ਪੀਂਦਾ, ਉਹ ਉਹਦਾ ਕਰਮ ਆ। ਜੇ ਉਹ ਖਾ ਕੇ ਘਰ ਵਿੱਚ ਆਉਂਦਾ ਜਾਂ ਘਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਸ਼ਰਾਬ ਪੀਤੀ ਜਾਂਦੀ ਆ, ਤਾਂ ਉਹ ਜੋ ਕਰੂਗਾ ਉਹਦਾ ਉਹਨੂੰ ਫਲ ਮਿਲਣਾ। ਪਰ ਹੁਣ ਇਹ ਤਾਂ ਨਹੀਂ ਕਿ ਉਹ ਘਰ ਦੇ ਵਿੱਚ ਸ਼ਰਾਬ ਪੀ ਰਿਹਾ ਅਤੇ ਅਸੀਂ ਕਦੇ ਜੋਤ ਹੀ ਨਾ ਜਗਾਈਏ। ਘਰ ਦੇ ਵਿੱਚ ਕਮਰੇ ਹੁੰਦੇ ਆ, ਕਮਰਿਆਂ ਵਿੱਚੋਂ ਇੱਕ ਬਾਬਾ ਜੀ ਵਾਲਾ ਕਮਰਾ ਹੁੰਦਾ ਜਿੱਥੇ ਗੁਟਕਾ ਸਾਹਿਬ ਹੁੰਦੇ ਆ, ਉੱਥੇ ਤਾਂ ਅਸੀਂ ਜੋਤ ਜਗਾਉਣੀ ਹੀ ਜਗਾਉਣੀ ਆ। ਚੰਗੀ ਚੀਜ਼ ਲੈ ਕੇ ਆਉਂਗੇ ਅਤੇ ਮਾੜੀ ਚੀਜ਼ ਆਪੇ ਹੀ ਜਿਹੜੀ ਦੂਰ ਭੱਜੇਗੀ ਨਾ। ਅਸੀਂ ਡਰਦੇ ਕਰਦੇ ਨਹੀਂ ਕਈ ਵਾਰੀ, ਨਹੀਂ ਜੀ ਇਹ ਗਲਤੀ ਨਹੀਂ ਕਰਨੀ। ਹੋ ਸਕਦਾ ਵੀ ਤੁਹਾਨੂੰ ਜੋਤ ਜਗਾਉਂਦਿਆਂ ਨੂੰ ਦੇਖ ਕੇ, ਕਿਉਂਕਿ ਜੋਤ ਜਗਾਉਣ ਤੋਂ ਪਹਿਲਾਂ ਇਹ ਗੱਲ ਦਾ ਖਿਆਲ ਰੱਖਣਾ। ਜਿਹੜੀ ਦੂਜੀ ਗੱਲ ਆ ਵੀ ਮਨ ਅੰਦਰ ਜਿਹੜੀ ਜੋਤ ਆ ਉਹ ਵੀ ਜਗਾਉਣੀ ਆ ਆਪਾਂ। ਕੇਵਲ ਇਹ ਨਹੀਂ ਕਿ ਬਾਹਰ ਹੀ ਜੋਤ ਜਗਾਈ ਚੱਲੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਭਾਵੇਂ ਕਿ ਹਰਿਮੰਦਰ ਸਾਹਿਬ ਵੀ ਜੋਤ ਜਗਦੀ ਆ, ਸ਼ਹੀਦ ਜਿਹੜੇ ਅਸਥਾਨ ਆ, ਜਿੰਨੇ ਵੀ baba deep singh ji, ਗੰਜ ਸ਼ਹੀਦਾਂ, ਸ਼ਹੀਦ ਗੰਜ ਸਾਹਿਬ, ਸਾਰੇ ਅਸਥਾਨਾਂ 'ਤੇ ਜੋਤ ਜਗਦੀ ਆ। ਹੁਣ ਉਦੋਂ ਪਹਿਲਾਂ ਮਨ ਦੇ ਅੰਦਰ ਜਿਹੜਾ ਪ੍ਰਕਾਸ਼ ਆ ਉਹ ਕਰਨਾ ਬਹੁਤ ਜ਼ਰੂਰੀ ਆ। ਚੰਗੀ ਚੀਜ਼ ਘਰ ਵਿੱਚ ਲਿਆਉਂਗੇ ਤੇ ਮਾੜੀ ਚੀਜ਼ ਫੇਰ ਹੀ ਦੂਰ ਹੋਵੇਗੀ ਨਾ। ਚਾਨਣ ਕਰਾਂਗੇ ਤਾਂ ਹਨੇਰਾ ਦੂਰ ਹੋਊਗਾ ਨਾ। ਅਤੇ ਜੇ ਹੁਣ ਕੋਈ ਕਮਰਾ ਬੰਦ ਹੋਵੇ, ਉਹਦੇ ਵਿੱਚ ਬਹੁਤ ਸਾਰਾ ਹਨੇਰਾ ਹੋਵੇ ਅਤੇ ਬੰਦਾ ਡਰੀ ਜਾਵੇ ਵੀ ਮੈਂ ਇਹਦੇ ਵਿੱਚ ਬੱਤੀ ਨਹੀਂ ਜਗਾਉਣੀ, ਬੱਤੀ ਨਹੀਂ ਜਗਾਉਣੀ, ਫਿਰ ਤਾਂ ਕਦੇ ਚਾਨਣ ਹੋ ਹੀ ਨਹੀਂ ਸਕਦਾ। ਇਸ ਕਰਕੇ ਚੰਗੀ ਚੀਜ਼ ਲਿਆਉਂਗੇ ਅਤੇ ਮਾੜੀ ਚੀਜ਼ ਬਾਹਰ ਹੋਵੇਗੀ। ਗੁਣ ਜਿੰਨੇ ਅੰਦਰ ਹੋਣਗੇ ਔਗਣ ਦੂਰ ਹੋਣਗੇ। ਘਰ ਦੇ ਵਿੱਚ ਆਂਡਾ, ਸ਼ਰਾਬ ਜਾਂ ਜੋ ਮਾਸ ਦੀ ਵਰਤੋਂ ਕਰਦੇ ਆ, ਸੇਵਨ ਕਰਦੇ ਆ, ਇਹ ਉਹਨਾਂ ਦਾ ਕਰਮ ਆ। ਉਹਦੇ ਕਰਕੇ ਤੁਸੀਂ ਭਾਈ ਆਪਣਾ ਇਹ ਕਰਮ ਨਹੀਂ ਛੱਡਣਾ। ਜ਼ਿਆਦਾ ਕਰਕੇ ਮਰਦਾਂ ਵਿੱਚ ਦੇਖਿਆ ਗਿਆ ਵੀ ਉਹੀ ਸੇਵਨ ਕਰਦੇ ਆ ਅਤੇ ਬੀਬੀਆਂ ਡਰਦੀਆਂ ਰਹਿੰਦੀਆਂ ਵੀ ਅਸੀਂ ਤਾਂ ਘਰ ਵਿੱਚ ਜੋਤ ਨਹੀਂ ਜਗਾਉਣੀ ਕਿ ਸ਼ਰਾਬ ਪੀ ਕੇ ਆ ਜਾਂਦਾ ਹੈ। ਨਹੀਂ ਭਾਈ, ਹੋ ਸਕਦਾ ਤੁਹਾਡਾ ਇਹ ਕਰਮ ਜਿਹੜਾ ਇੱਕ ਕੀਤਾ ਹੋਇਆ ਤੁਹਾਡੇ ਪਤੀ ਦੀ ਜ਼ਿੰਦਗੀ ਬਦਲ ਦੇਵੇ। ਇਸ ਕਰਕੇ ਨਾ ਇਹਨਾਂ ਚੀਜ਼ਾਂ ਤੋਂ ਡਰਨਾ ਨਹੀਂ, ਪਿਆਰ ਕਰਨਾ। ਮਨ ਅੰਦਰ ਜਿਹੜੀ ਜੋਤ ਆ ਜਗਾਉਣੀ ਆ, ਭਾਵ ਸ਼ਰਧਾ ਰੱਖਣੀ ਆ। ਮਨ ਅੰਦਰ ਜੋਤ ਜਗਾਉਣ ਤੋਂ ਭਾਵ ਕੀ ਆ ਵੀ ਪ੍ਰਕਾਸ਼ ਹੋਵੇ ਤੁਹਾਡੇ ਅੰਦਰ ਗਿਆਨ ਦਾ। ਹੁਣ ਤੀਜੀ ਗੱਲ ਜਿਹੜੀ ਮੈਂ ਕਹਿ ਰਿਹਾ, ਇਹ ਬਹੁਤ ਲੋਕ ਗਲਤੀ ਕਰਦੇ ਆ। ਕਈ ਕਹਿ ਦਿੰਦੇ ਆ ਅਸੀਂ ਜੋਤ ਲਾਉਂਦੇ ਆ ਤੇ ਸਾਨੂੰ ਸੁੱਖ ਨਹੀਂ ਮਿਲਿਆ। ਭਾਈ ਜੋਤ ਹਮੇਸ਼ਾ ਉੱਚੀ ਜਗ੍ਹਾ 'ਤੇ ਲਾਈਦੀ ਆ, ਕਿਉਂਕਿ ਦੇਖੋ ਇਹ ਜੋਤ ਦਾ ਸਤਿਕਾਰ ਹੁੰਦਾ, ਇੱਕ ਅਦਬ ਹੁੰਦਾ। ਜਿੰਨਾ ਆਪਾਂ ਇਹਦਾ ਸਤਿਕਾਰ ਕਰਾਂਗੇ, ਸਤਿਗੁਰ ਦੀ ਇਹ ਦਾਤ ਆ, ਉਨੀ ਸਾਨੂੰ ਖੁਸ਼ੀ ਮਿਲੂਗੀ। ਉੱਚੀ ਜਗ੍ਹਾ 'ਤੇ ਜੋਤ ਹਮੇਸ਼ਾ ਜਗਾਉਣੀ ਆ। ਅਤੇ ਨਾਲ ਜਿਹੜੀ ਚੌਥੀ ਗੱਲ ਆ, ਸਫਾਈ ਦਾ ਵੀ ਖਿਆਲ ਰੱਖਣਾ। ਕਈ ਵਾਰੀ ਅਸੀਂ ਕੀ ਵੇਖਦੇ ਹਾਂ ਵੀ ਜੋਤ ਦੇ ਆਸੇ-ਪਾਸੇ ਸਫਾਈ ਨਹੀਂ ਹੁੰਦੀ, ਉਵੇਂ ਮਿੱਟੀ ਪਈ ਹੁੰਦੀ ਆ, ਜਾਂ ਗੁਟਕਾ ਸਾਹਿਬ 'ਤੇ ਵੀ ਮਿੱਟੀ ਪੈ ਜਾਂਦੀ ਆ। ਫਿਰ ਅਸੀਂ ਕਹਿ ਦਿੰਦੇ ਹਾਂ ਵੀ ਸਾਨੂੰ ਤਾਂ ਦੁੱਖ ਮਿਲਦੇ ਆ, ਜੋਤ ਵੀ ਅਸੀਂ ਰੋਜ਼ ਲਾਉਂਦੇ ਹਾਂ, ਸਵੇਰੇ ਵੀ ਲਾਉਂਦੇ ਹਾਂ, ਸ਼ਾਮ ਨੂੰ ਵੀ ਲਾਉਂਦੇ ਹਾਂ। ਹੁਣ ਕਈਆਂ ਦੇ ਮਨ ਵਿੱਚ ਇਹ ਸਵਾਲ ਆ ਸਾਧ ਸੰਗਤ ਜੀ ਵੀ ਸਵੇਰੇ ਲਾਈਏ ਕਿ ਸ਼ਾਮ ਨੂੰ? ਜੇ ਮੈਥੋਂ ਆਪ ਜੀ ਪੁੱਛਦੇ ਹੋ ਤਾਂ ਮੈਂ ਤੁਹਾਨੂੰ ਕਹੂੰਗਾ ਵੀ ਦੋਨੋਂ ਸਮਾਂ ਹੀ ਲਾਉਣੀ ਚਾਹੀਦੀ ਹੈ, ਕਿਉਂਕਿ ਅੰਮ੍ਰਿਤ ਵੇਲਾ ਵੀ ਸਾਂਭਣਾ ਜ਼ਰੂਰੀ ਆ, ਸ਼ਾਮ ਵੇਲਾ ਵੀ ਸੰਭਾਲਣਾ ਜ਼ਰੂਰੀ ਹੈ। ਅੰਮ੍ਰਿਤ ਵੇਲੇ ਨਿਤਨੇਮ ਆ, ਸ਼ਾਮ ਨੂੰ ਸੋ ਦਾ ਰਹਿਰਾਸ ਸਾਹਿਬ ਆ। ਦੋ ਸਮੇਂ ਜੋਤ ਜਗਾਉਣੀ ਆ। ਅਤੇ ਹੋ ਸਕਦਾ ਗੁਰਮੁਖ ਪਿਆਰਿਓ ਕਈ ਐਸੇ ਪਿਆਰੇ ਆ ਵੀ ਦੋ ਵੇਲੇ ਉਹ ਜਗਾਉਂਦੇ ਵੀ ਹੋਣ, ਸਵੇਰੇ ਵੀ ਅਤੇ ਸ਼ਾਮ ਨੂੰ ਵੀ। ਜੇ ਤੁਸੀਂ ਬਹੁਤ ਜ਼ਿਆਦਾ ਆਪਦੀ ਜ਼ਿੰਦਗੀ ਵਿੱਚ ਵਿਅਸਤ ਹੋ ਤਾਂ ਫਿਰ ਅੰਮ੍ਰਿਤ ਵੇਲੇ ਤਾਂ ਜ਼ਰੂਰ ਜਗਾਉਣੀ ਚਾਹੀਦੀ ਹੈ। ਜੇ ਉਦੋਂ ਨਹੀਂ ਜਗਾ ਸਕਦੇ ਤਾਂ ਸ਼ਾਮ ਨੂੰ ਜ਼ਰੂਰ ਜਗਾਓ। ਦੋ ਵੇਲੇ ਜੋਤ ਜਗਾਉਣੀ ਬਹੁਤ ਜ਼ਰੂਰੀ ਆ ਅਤੇ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਕਈ ਵਾਰੀ ਵੇਖਿਆ ਗਿਆ ਵੀ ਕਈ ਘਰਾਂ ਵਿੱਚ ਗੁਟਕਾ ਸਾਹਿਬ 'ਤੇ ਮਿੱਟੀ ਪਈ ਹੁੰਦੀ ਹੈ, ਸਫਾਈ ਵੀ ਨਹੀਂ ਹੁੰਦੀ। ਉਹ ਜਿੱਥੇ ਜੋਤ ਜਗਦੀ ਆ ਉੱਥੇ ਮੋਮੀ ਕਾਗਜ਼ ਦੇ ਲਿਫਾਫੇ ਵੀ ਪਏ ਹੁੰਦੇ ਉੱਦਾਂ ਹੀ। ਨਹੀਂ ਭਾਈ, ਇਹ ਭੁੱਲ ਕਦੇ ਵੀ ਨਹੀਂ ਕਰਨੀ ਤੁਸੀਂ, ਇਹਦਾ ਖਿਆਲ ਰੱਖਣਾ। ਦੂਜੀ ਗੱਲ ਜਿਹੜੀ ਆ, ਅਗਲੀ ਗੱਲ, ਛੇਵੀਂ ਗੱਲ, ਉਹ ਇਹ ਆ ਕਿ ਜੋਤ ਜਗਾਉਣ ਤੋਂ ਪਹਿਲਾਂ ਅਰਦਾਸ ਕਰਨੀ ਆ। ਜੋਤ ਜਗਾ ਕੇ ਅਰਦਾਸ ਕਰਨੀ ਆ ਵੀ ਸਤਿਗੁਰੂ ਜੀ ਸ਼ਹੀਦਾਂ ਅੱਗੇ ਵੀ ਵਾਹਿਗੁਰੂ ਮੇਰੇ 'ਤੇ ਵੀ ਕਿਰਪਾ ਕਰਨੀ, ਜਿਵੇਂ ਸ਼ਹੀਦਾਂ ਨੂੰ ਸਬਰ ਸੰਤੋਖ ਦਿੱਤਾ, ਉਹਨਾਂ ਅਮਰ ਜੀਵੜਿਆਂ ਨੇ ਸ਼ਹੀਦੀ ਪਾਈ ਆ, chote Sahibzaade, ਚਮਕੌਰ ਗੜ੍ਹੀ ਦੇ ਸ਼ਹੀਦ, ਗੁਰੂ ਜੀ ਸਾਡੇ 'ਤੇ ਵੀ ਬਖਸ਼ਿਸ਼ਾਂ ਕਰਨੀਆਂ, ਸਾਡੇ 'ਤੇ ਵੀ ਮਿਹਰਾਂ ਕਰਨੀਆਂ, ਰਹਿਮਤਾਂ ਕਰਨੀਆਂ, ਸਾਡੀ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ।
ਰੱਬ ਤੋਂ ਨਾ ਕੋਸ਼ਿਸ਼ ਕਰਿਆ ਕਰੋ ਰੱਬ ਨੂੰ ਮੰਗਣ ਦੀ, ਕਿਉਂਕਿ ਜਦੋਂ ਆਪਾਂ ਇਹ ਦਾਤ ਮੰਗ ਲੈਂਦੇ ਹਾਂ, ਦੇਖੋ ਜਦੋਂ ਮਾਂ ਹੀ ਮੰਗ ਲਈ, ਖਿਡੌਣੇ ਅਤੇ ਦੁੱਧ ਤਾਂ ਆਪੇ ਹੀ ਮਿਲ ਜੇਗਾ ਨਾ ਬੰਦੇ ਨੂੰ। ਇਹ ਚੀਜ਼ਾਂ ਨੂੰ ਇਉਂ ਸਮਝਣਾ। ਤਾਂ ਜੋਤ ਜਿਹੜੀ ਆ ਜਗਾਉਣ ਸਮੇਂ ਅਰਦਾਸ ਬੇਨਤੀ ਕਰਨੀ ਬਹੁਤ ਜ਼ਰੂਰੀ ਹੈ ਜੀ। ਅਗਲੀ ਗੱਲ ਜਿਹੜੀ ਆ, ਹੁਣ ਕਈ ਵਾਰ ਹੁੰਦਾ ਵੀ ਜੋਤ ਵਿੱਚ ਜਿੰਨਾ ਘਿਓ ਹੁੰਦਾ ਉਹ ਜਗ ਕੇ ਆਪਣੇ ਆਪ ਵੱਧ ਜਾਂਦੀ ਆ, ਜਿਹਨੂੰ ਆਪਾਂ ਕਈ ਵਾਰੀ ਸ਼ਬਦ ਵਰਤਦੇ ਹਾਂ ਬੁਝ ਜਾਣਾ। ਬੁਝ ਜਾਣਾ ਨਹੀਂ, ਇਹਨੂੰ ਵਧਣਾ ਕਹਿੰਦੇ ਆ। ਪੁਰਾਣੇ ਬਜ਼ੁਰਗਾਂ ਤੋਂ ਸੁਣਿਓ, ਜੋਤ ਵਧਾ ਦਈਏ, ਇਸ ਤਰ੍ਹਾਂ ਕਹਿੰਦੇ ਆ। ਜੋਤ ਕਦੇ ਵੀ ਆਪ ਨਹੀਂ ਬੁਝਾਉਣੀ ਚਾਹੀਦੀ। ਜਿੰਨਾ ਘਿਓ ਆ, ਕਈ ਵਾਰੀ ਅਸੀਂ ਉਹਦੇ ਉੱਪਰ ਪਲੇਟ ਮੁੱਧੀ ਮਾਰ ਦਿੰਦੇ ਹਾਂ ਜਾਂ ਕਈ ਹੱਥ ਨਾਲ ਬੁਝਾ ਦਿੰਦੇ ਆ। ਨਹੀਂ ਜੀ, ਜੋਤ ਜਿੰਨਾ ਸਮਾਂ ਜਗਦੀ ਆ ਜਗਦੀ ਰਹਿਣ ਦਿਓ। ਪਰ ਹਾਂ, ਇਹ ਦੇਖੋ ਉਹਦੇ ਆਸੇ-ਪਾਸੇ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਹੋ ਜੇ ਵੀ ਅੱਗ ਅੱਗੇ ਚਲੀ ਜਾਵੇ। ਕੋਈ ਉੱਦਾਂ ਮੋਮੀ ਕਾਗਜ਼ ਜਾਂ ਕੋਈ ਹੋਰ ਕਾਗਜ਼ ਨਹੀਂ ਹੋਣਾ ਚਾਹੀਦਾ। ਦੇਖ ਕੇ ਜਗ੍ਹਾ ਜਿਹੜੀ ਆ ਜੋਤ ਜਗਾਉਣੀ ਚਾਹੀਦੀ ਹੈ। ਸ਼ਹੀਦਾਂ ਦੇ ਜਿੰਨੇ ਅਸਥਾਨ ਆ, ਜਾਓਗੇ ਉੱਥੇ ਦਰਸ਼ਨ ਕਰੋਗੇ, ਉੱਥੋਂ ਦੇ ਗੁਰਮੁਖ ਪਿਆਰੇ ਜਿਹੜੇ ਹੁੰਦੇ ਆ ਜੋਤ ਦੀ ਕਿੰਨੀ ਸਫਾਈ ਦਾ ਧਿਆਨ ਦਿੰਦੇ ਆਪਾਂ ਦੇਖਿਆ, ਕਿਵੇਂ ਉਹ ਕਾਲਾ ਨਹੀਂ ਹੋਣ ਦਿੰਦੇ ਬਰਤਨ ਨੂੰ। ਇਸ ਤਰ੍ਹਾਂ ਹੀ ਬਿਲਕੁਲ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾਣਾ, ਸਿੱਖ ਕੇ ਵੀ ਘਰ ਦੇ ਵਿੱਚ ਆਉਣਾ ਹੈ ਜੀ, ਵੀ ਜੋਤ ਦੀ ਸਾਂਭ ਸੰਭਾਲ ਕਿਵੇਂ ਕਰਦੀ ਕਰੀ ਜਾਣੀ ਹੈ, ਕਿੱਦਾਂ ਦਾ ਬਰਤਨ ਹੋਣਾ ਚਾਹੀਦਾ, ਕਿਵੇਂ ਉਹਦੀ ਸਫਾਈ ਕਰਨੀ ਆ, ਕਿਵੇਂ ਘਿਓ ਜਿਹੜਾ ਹੈ ਸ਼ੁੱਧ ਹੋਣਾ ਚਾਹੀਦਾ। ਜੇ ਘਰ ਦੇ ਘਿਓ ਦੀ ਜੋਤ ਲਗਾਈ ਜਾਵੇ ਉਹਦੇ ਵਰਗੀ ਤਾਂ ਕੋਈ ਰੀਸ ਨਹੀਂ। ਕਈ ਵਾਰੀ ਬਾਜ਼ਾਰ ਦੇ ਵਿੱਚ ਨਾ ਮਾੜੇ ਘਿਓ ਵੀ ਮਿਲਦੇ ਹੁੰਦੇ ਆ, ਆਪਾਂ ਉਹ ਪੰਜਾਹ ਰੁਪਈਏ ਸਸਤੇ ਵੇਖ ਕੇ ਉਹ ਲੈ ਆਉਂਦੇ ਹਾਂ ਅਤੇ ਉਹਦੀ ਆ ਕੇ ਜੋਤ ਲਾ ਦਿੰਦੇ ਹਾਂ। ਨਹੀਂ ਜੀ, ਜੋਤ ਜਗਾਉਣ ਵਾਲਾ ਜਿਹੜਾ ਘਿਓ ਆ, ਵੈਸੇ ਤਾਂ ਘਰ ਦਾ ਹੋਵੇ ਤਾਂ ਬਹੁਤ ਚੰਗੀ ਗੱਲ ਆ ਸ਼ੁੱਧ, ਪਰ ਜੇ ਘਰ ਵਿੱਚ ਨਹੀਂ ਕਿਸੇ ਕਾਰਨ ਕਰਕੇ ਤਾਂ ਬਾਹਰੋਂ ਚੰਗੀਆਂ ਜਿਹੜੀਆਂ ਕੰਪਨੀਆਂ ਦਾ ਘਿਓ ਹੁੰਦਾ ਤਿਆਰ ਕੀਤਾ ਉਹ ਲੈ ਲੈਣਾ ਚਾਹੀਦਾ। ਸਾਧ ਸੰਗਤ ਜੀ, ਦੇਖੋ ਇਹ ਸ਼ਰਧਾ ਦੀ ਵੀ ਗੱਲ ਆ ਅਤੇ ਸੁਚਮਤਾ ਦੀ ਵੀ ਗੱਲ ਆ, ਅਤੇ ਇਹਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਣਾ ਹੀ ਪਵੇਗਾ। ਸ਼ਹੀਦੀ ਸਥਾਨਾਂ 'ਤੇ ਜੋਤ ਜਦੋਂ ਜਗਦੀ ਆ ਨਾ, ਅਤੇ ਸੰਗਤਾਂ ਆਪਣੇ ਘਰ ਦੇ ਵਿੱਚ ਘਿਓ ਜੋੜ ਜੋੜ ਕੇ ਉਹਦੇ ਵਿੱਚ ਪਾ ਕੇ ਆਉਂਦੀਆਂ ਨੇ। ਇੱਕ ਤਾਂ ਸ਼ਰਧਾ ਹੋ ਗਈ, ਇੱਕ ਸ਼ੁੱਧਤਾ ਹੋ ਗਈ। ਹੁਣ ਸ਼ੁੱਧ ਘਿਓ ਹੋਵੇਗਾ ਅਤੇ ਜਿਹੜਾ ਵਾਤਾਵਰਨ ਆ ਉਹਨੂੰ ਵੀ ਸਾਫ਼ ਕਰੇਗਾ ਜੀ। ਤਾਂ ਗੁਰੂ ਮਹਾਰਾਜ ਕਿਰਪਾ ਹੀ ਕਰਨ ਭਾਈ। ਇਹ ਕਈ ਵਾਰੀ ਆਪਾਂ ਵੇਖਦੇ ਹਾਂ, ਆਪਾਂ ਅਗਰਬੱਤੀ ਲਾ ਦਿੰਦੇ ਹਾਂ, ਅਗਰਬੱਤੀਆਂ ਵਿੱਚ ਬੜੀ ਮਿਲਾਵਟ ਆਉਂਦੀ ਆ। ਦੇਖੋ ਅੱਗੇ ਜਿਹੜੇ ਬਜ਼ੁਰਗ ਸੀ ਸਾਡੇ, ਉਹ ਕੋਲੇ ਦੀ ਅਗਰਬੱਤੀ ਬਣਾਉਂਦੇ ਹੁੰਦੇ ਸੀ। ਘਰੇ ਲਿਆ ਕੇ ਉਹਨਾਂ ਨੇ ਕੋਲਿਆਂ ਵਾਲੀ ਅਗਰਬੱਤੀ ਬਣਾਉਣੀ, ਸਾਰਾ ਉਹ ਮੁਸ਼ਕ ਕਪੂਰ ਵਿੱਚ ਪਾਉਣਾ, ਵਧੀਆ ਸੁਗੰਧੀਆਂ ਵਾਲੀਆਂ ਚੀਜ਼ਾਂ ਪਾਉਣੀਆਂ। ਹੁਣ ਆਪਾਂ ਅਗਰਬੱਤੀ ਬਾਜ਼ਾਰੋਂ ਲਿਆਉਂਦੇ ਹਾਂ, ਕਈ ਵਾਰੀ ਉਹ ਸਾਡਾ ਨੁਕਸਾਨ ਕਰਦੀ ਆ।
ਉਦੋਂ ਬਿਹਤਰ ਇਹ ਆ ਮਿਲਾਵਟ ਵਾਲੀ ਅਗਰਬੱਤੀ ਨਾਲੋਂ ਜੋਤ ਲਾਈ ਜਾਵੇ ਘਰ ਦੇ ਵਿੱਚ। ਇਹ ਚੀਜ਼ਾਂ ਦਾ ਅਸੀਂ ਬਹੁਤ ਧਿਆਨ ਰੱਖਣ ਦੀ ਲੋੜ ਆ। ਅਤੇ ਮਿਲਾਵਟ ਵਾਲੀ ਅਗਰਬੱਤੀ ਕਈ ਵਾਰੀ ਸਰੀਰ ਦਾ, ਸਾਡੇ ਗਲੇ ਦਾ, ਸਾਡੇ ਅੱਖਾਂ ਦਾ ਨੁਕਸਾਨ ਵੀ ਕਰਦੀ ਆ। ਇਹ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਵੇਲਾ ਬੀਤ ਜਾਂਦਾ ਹੈ। ਇਸ ਕਰਕੇ ਭਾਈ ਬਹੁਤਾ ਧਿਆਨ ਦੇਣ ਦੀ ਲੋੜ ਆ ਇਹਨਾਂ ਗੱਲਾਂ ਵੱਲ। ਕਈ ਵਾਰੀ ਅਸੀਂ ਧਿਆਨ ਨਹੀਂ ਦਿੰਦੇ। ਜੋਤ ਜਿਹੜੀ ਆ ਸ਼ਰਧਾ ਦਾ ਪ੍ਰਤੀਕ ਆ, ਆਪਾਂ ਵੇਖਦੇ ਹਾਂ ਸ਼ਰਧਾ ਦਾ ਪ੍ਰਤੀਕ ਆ। ਦੇਖੋ ਛੋਟੇ ਸਾਹਿਬਜ਼ਾਦਿਆਂ ਦੀ ਉਹ ਤੁਸੀਂ ਫਿਲਮ ਦੇ ਵਿੱਚ ਵੀ ਸੀਨ ਦੇਖਿਆ ਹੋਵੇਗਾ, ਜਦੋਂ ਇੱਕ ਬੀਬੀ ਆਉਂਦੀ ਆ, ਉਹ ਜੋਤ ਜਗਾ ਜਾਂਦੀ ਆ, ਫਿਰ ਉਹ ਕਹਿੰਦੇ ਹੁੰਦੇ ਆ ਪਹਿਰੇਦਾਰ ਇਹ ਜੋਤ ਜਗਾਉਂਦੀ ਆ, ਪਰ ਸਾਨੂੰ ਪਤਾ ਕਿ ਇਹ ਆਪਣੀ ਮਰਿਆਦਾ ਨਿਭਾਉਂਦੀ ਆ, ਇਹਦੇ ਦਿਲ ਨੂੰ ਵੀ ਸ਼ਾਂਤੀ ਆ ਜਾਂਦੀ ਆ, ਸ਼ਹੀਦਾਂ ਦੀ ਜੋਤ ਵੀ ਅਤੇ ਇਹਦੀ ਡਿਊਟੀ ਵੀ ਪੂਰੀ ਹੋ ਜਾਂਦੀ ਹੈ। ਫਿਰ ਅਸੀਂ ਹੌਲੀ ਕੁ ਦਿਨੇ ਚੱਕ ਕੇ ਜੋਤ ਪਾਸੇ ਕਰ ਦਿੰਦੇ ਹਾਂ। ਉਹਨਾਂ ਨੂੰ ਵੀ ਪਤਾ ਵੀ ਇੱਥੇ ਇਹ ਜਦੋਂ ਜੋਤ ਜਗਦੀ ਆ ਕੀ ਕਲਾ ਵਰਤਦੀ ਆ। ਦੇਖੋ ਕੁਝ ਪਖੰਡੀ ਲੋਕ ਹੁੰਦੇ ਆ, ਆਪਾਂ ਵੇਖਦੇ ਹਾਂ, ਉਹ ਆਪਾਂ ਨੂੰ ਗਲਤ ਪਾਸੇ ਲੈ ਜਾਂਦੇ ਆ। ਜੇ ਬੀਬੀਆਂ ਕਿਸੇ ਪਖੰਡੀਆਂ ਦੇ ਡੇਰੇ 'ਤੇ ਜਾਣ ਨਾਲੋਂ ਘਰ ਦੇ ਵਿੱਚ ਜੋਤ ਜਗਾ ਕੇ ਸ਼ਹੀਦਾਂ ਅੱਗੇ, ਸਤਿਗੁਰ ਅੱਗੇ ਅਰਦਾਸ ਕਰਦੀਆਂ ਨੇ ਤਾਂ ਬੜੀ ਚੰਗੀ ਗੱਲ ਆ। ਇਹਦੇ ਨਾਲ ਅਸੀਂ ਪਖੰਡੀਆਂ ਦੇ ਡੇਰੇ ਤੋਂ ਬਚ ਜਾਂਦੇ ਹਾਂ, ਸਾਡੀ ਗੁਰੂ 'ਤੇ ਸ਼ਰਧਾ ਵੱਧਦੀ ਆ, ਵਿਸ਼ਵਾਸ ਵੱਧਦਾ। ਇਹ ਚੀਜ਼ ਭਾਈ ਜਿਹੜੀ ਆ ਤੁਸੀਂ ਜ਼ਰੂਰ ਸਿੱਖਣੀ ਹੀ ਸਿੱਖਣੀ ਆ ਵੀ ਸਤਿਗੁਰ ਅੱਗੇ ਅਰਦਾਸ ਕਰਕੇ ਇਹ ਨੇਮ ਵਧਾਉਣਾ ਹੈ। ਹੁਣ ਅਗਲੀ ਗੱਲ ਜਿਹੜੀ ਆ ਉਹ ਇਹ ਆ, ਕੁਝ ਬੀਬੀਆਂ ਹਨ ਜਿਹੜੀਆਂ ਜਦੋਂ ਜੋਤ ਜਗਾਉਂਦੀਆਂ ਨੇ ਇੱਕ ਭੁੱਲ ਉਹ ਬਹੁਤ ਵੱਡੀ ਕਰ ਜਾਂਦੀਆਂ ਨੇ। ਉਹ ਕਿਹੜੀ ਭੁੱਲ ਆ? ਵੀ ਕਈ ਵਾਰੀ ਨਾ ਉਹ ਖਿਝ ਜਾਂਦੀਆਂ ਨੇ ਜੋਤ ਲਾਉਂਦੀਆਂ ਹੋਈਆਂ, ਵੀ ਸਾਡਾ ਤਾਂ ਗੁਰੂ ਨੇ ਕਾਰਜ ਹੀ ਨਹੀਂ ਸਵਾਰਿਆ, ਮੇਰੇ ਪਤੀ ਨੇ ਤਾਂ ਇੰਨਾ ਸਮਾਂ ਹੋ ਗਿਆ ਮੈਂ ਜੋਤ ਲਾਉਂਦੀ ਹਾਂ, ਪਰ ਮੇਰੇ ਪਤੀ ਨੇ ਸ਼ਰਾਬ ਨਹੀਂ ਛੱਡੀ। ਦੇਖੋ ਜੋ ਹੋਣਾ ਕਿਸਮਤ ਵਿੱਚ ਕਈ ਵਾਰੀ ਦੁੱਖ ਹੁੰਦੇ ਆ ਪਿਛਲੇ ਕਰਮਾਂ ਦੇ, ਉਹ ਹੋਣੇ ਹੀ ਆ। ਇਹ ਤੁਸੀਂ ਜਿਹੜੀ ਜੋਤ ਜਗਾ ਰਹੇ ਹੋ ਆਪਦਾ ਅੱਗਾ ਸਵਾਰ ਰਹੇ ਹੋ ਤੁਸੀਂ, ਇਉਂ ਸਮਝੋ। ਜੋਤ ਜਗਾਉਣ ਸਮੇਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਜੋਤ ਜਗਾਉਣ ਸਮੇਂ ਅੱਖਾਂ ਮੀਟ ਕੇ ਅਰਦਾਸ ਕਰਨੀ ਚਾਹੀਦੀ ਆ, ਜੋਤ ਜਗਾਉਣ ਸਮੇਂ ਹੋ ਸਕੇ ਬੱਚਿਆਂ ਨੂੰ ਨਾਲ ਲਿਆ ਕੇ ਸਿਖਾਉਣਾ ਚਾਹੀਦਾ। ਅਤੇ ਹੁਣ ਮੇਰੇ ਮੁਤਾਬਕ ਇਹ ਇੱਕ ਬਹੁਤ ਵੱਡੀ ਭੁੱਲ ਹੀ ਹੋ ਹੋ ਗਈ ਵੀ ਅਸੀਂ ਇਹ ਚੀਜ਼ਾਂ ਕਰਨ ਨੂੰ ਹਟ ਗਏ। ਦੇਖੋ ਸਾਡੇ ਪੁਰਾਣੇ ਬਜ਼ੁਰਗ ਕਿੰਨੇ ਸੁਖੀ ਸੀਗੇ ਉਹ, ਕੋਈ ਬਹੁਤੇ ਪੜ੍ਹੇ ਲਿਖੇ ਨਹੀਂ ਸੀ ਲੋਕ ਉਦੋਂ, ਕਿੰਨੀ ਸ਼ਾਂਤੀ ਸੀ ਉਹਨਾਂ ਦੇ ਜੀਵਨ ਦੇ ਵਿੱਚ। ਪਰ ਸਾਡਾ ਜਿਹੜਾ ਜੀਵਨ ਆ ਅੱਜ ਦਾ ਆਪਾਂ ਵੇਖ ਰਹੇ ਹਾਂ, ਉਹ ਤਾਂ ਭਾਈ ਇਉਂ ਆ ਵੀ ਬੜੀ ਅਸੀਂ ਕਾਹਲੀ ਕਰਦੇ ਹਾਂ, ਹਰ ਕੰਮ ਦੇ ਵਿੱਚ ਤੇਜ਼ੀ ਕਰਦੇ ਹਾਂ। ਕਈ ਵਾਰੀ ਜੋਤ ਜਗਾਉਣ ਸਮੇਂ ਅਰਦਾਸ ਕਰਨੀ ਭੁੱਲ ਜਾਂਦੇ ਹਾਂ, ਛੇਤੀ ਛੇਤੀ ਜੋਤ ਜਗਾ ਕੇ ਵੀ ਜਿਵੇਂ ਆਪਾਂ ਕੋਈ ਕੰਮ ਨਿਬੇੜਨਾ ਹੁੰਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੀ, ਇਹ ਬਹੁਤ ਬੁਰੀ ਗੱਲ ਆ।
ਫਿਰ ਅਸੀਂ ਕਹਿੰਦੇ ਹਾਂ ਸਾਨੂੰ ਗੁਰੂ ਘਰ ਤੋਂ ਖੁਸ਼ੀਆਂ ਨਹੀਂ ਮਿਲਦੀਆਂ, ਸਾਨੂੰ ਗੁਰੂ ਤੋਂ ਦਾਤ ਨਹੀਂ ਮਿਲਦੀ, ਸਾਡੇ ਗਵਾਂਢੀ ਖੁਸ਼ ਆ, ਮੈਂ ਕਿਉਂ ਦੁਖੀ ਹਾਂ, ਰੱਬ ਨੇ ਸਾਰੇ ਦੁੱਖ ਹੀ ਮੇਰੀ ਝੋਲੀ ਵਿੱਚ ਪਾਤੇ ਆ। ਇੱਦਾਂ ਫਿਰ ਨਕਾਰਾਤਮਕ ਸੋਚ ਬੰਦੇ ਦੀ ਬਣ ਜਾਂਦੀ ਆ। ਇਹ ਤੁਸੀਂ ਕਦੇ ਵੀ ਭਾਈ ਇੱਦਾਂ ਦੀ ਸੋਚ ਨਹੀਂ ਬਣਨ ਦੇਣੀ। ਜਦੋਂ ਵੀ ਜੋਤ ਜਗਾਉਣੀ ਆ, ਸਕਾਰਾਤਮਕ ਸੋਚ ਤੁਹਾਡੇ ਅੰਦਰ ਚੰਗੀ ਊਰਜਾ ਹੋਵੇ, ਚੰਗੇ ਖਿਆਲ ਹੋਣ, ਉਦੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ। ਦੇਖੋ ਸਰਬੱਤ ਦੇ ਭਲੇ ਵਿੱਚ ਕੀ ਹੁੰਦਾ, ਸਾਡਾ ਸਭ ਦਾ ਹੀ ਭਲਾ ਹੁੰਦਾ। ਬਹੁਤ ਵਾਰੀ ਅਸੀਂ ਇਹ ਚੀਜ਼ਾਂ ਵੇਖਦੇ ਹਾਂ, ਪੁਰਾਣੇ ਜਿਹੜੇ ਬਜ਼ੁਰਗ ਸੀ ਉਹਨਾਂ ਦੀ ਜੋਤ ਉੱਪਰ ਇੰਨੀ ਜ਼ਿਆਦਾ ਸ਼ਰਧਾ ਸੀ, ਇੰਨੀ ਜ਼ਿਆਦਾ ਸ਼ਰਧਾ ਸੀ ਗੁਰਮੁਖ ਪਿਆਰਿਓ, ਉਹ ਜੋਤ ਜਗਾਉਣੀ ਭੁੱਲਦੇ ਨਹੀਂ ਸੀ। ਪੁਰਾਣੀਆਂ ਬੀਬੀਆਂ ਦਾ ਤੁਸੀਂ ਪੜ੍ਹੋ ਇਤਿਹਾਸ ਜਾਂ ਆਪਣੇ ਬਜ਼ੁਰਗਾਂ ਨੂੰ, ਦਾਦੀਆਂ ਨੂੰ ਦੇਖਣਾ, ਉਹ ਜੋਤ ਕਿਵੇਂ ਜਗਾਉਂਦੀਆਂ ਨੇ, ਕਿਵੇਂ ਵਾਹਿਗੁਰੂ ਦੇ ਉੱਪਰ ਉਹਨਾਂ ਦਾ ਯਕੀਨ ਆ। ਭਾਵੇਂ ਉਹ ਬਹੁਤੇ ਪੜ੍ਹੇ ਲਿਖੇ ਨਹੀਂ, ਮੈਂ ਪਹਿਲਾਂ ਕਹਿ ਰਿਹਾ, ਪਰ ਜੋਤ ਦੀ ਜਿਹੜੀ ਮਰਿਆਦਾ ਉਹਨਾਂ ਕੋਲ ਸੀ, ਅੱਜ ਦੀਆਂ ਪੜ੍ਹੀਆਂ ਲਿਖੀਆਂ ਬੀਬੀਆਂ ਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ। ਅਤੇ ਜੋਤ ਜਗਾਉਂਦੇ ਸਮੇਂ ਮੁੱਖ ਦੇ ਵਿੱਚ ਸਾਡੇ ਮੂਲ ਮੰਤਰ ਜਾਂ ਆਪਾਂ ਵਾਹਿਗੁਰੂ ਦਾ ਮੰਤਰ ਵੀ ਕਰ ਸਕਦੇ ਹਾਂ, ਪਰ ਗੱਲਾਂ ਨਹੀਂ ਕਰਨੀਆਂ। ਜਿਹੜੀ ਮਰਜ਼ੀ ਬਾਣੀ ਦਾ ਪਾਠ ਕਰ ਲਓ, ਚੌਪਈ ਸਾਹਿਬ ਦਾ ਕਰ ਲਓ, ਪੰਜ ਵਾਰ ਮੂਲ ਮੰਤਰ ਕਰ ਲਓ, ਵਾਹਿਗੁਰੂ ਮੰਤਰ ਕਰ ਲਓ। ਮੇਰੇ ਕਹਿਣ ਦਾ ਭਾਵ ਰੱਬ ਦੀ ਯਾਦ ਅੰਦਰ ਹੋਵੇ, ਬਸ ਗੱਲ ਇਹ ਆ। ਇਹ ਨਾ ਹੋਵੇ ਇੱਕ ਪਾਸੇ ਆਪਾਂ ਜੋਤ ਜਗਾ ਰਹੇ ਹਾਂ ਵਾਹਿਗੁਰੂ ਦੀ, ਇੱਕ ਪਾਸੇ ਮਨ ਦੇ ਵਿੱਚ ਫੁਰਨੇ ਹੀ ਹੋਰ ਚੱਲੀ ਜਾਂਦੇ ਆ, ਫਿਰ ਅਸੀਂ ਕਿਸ ਤਰ੍ਹਾਂ ਗੁਰੂ ਤੋਂ ਖੁਸ਼ੀਆਂ ਲੈ ਲਾਂਗੇ ਜੀ? ਆਪਾਂ ਕਦਾ ਚਿੱਤ ਵੀ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦੇ ਜੇ ਇਸ ਤਰ੍ਹਾਂ ਦਾ ਸਾਡਾ ਜੀਵਨ ਹੈ। ਜੋਤ ਜਿਹੜੀ ਆ ਹਮੇਸ਼ਾ ਉੱਚੀ ਜਗ੍ਹਾ 'ਤੇ ਹੀ ਲਾਉਣੀ ਆ। ਮੈਂ ਬਹੁਤ ਘਰਾਂ ਵਿੱਚ ਦੇਖਿਆ ਕਿ ਉਹ ਨੀਵੀਂ ਥਾਂ 'ਤੇ ਜੋਤ ਲਾਈ ਫਿਰਦੇ ਆ। ਜੋਤ ਹਮੇਸ਼ਾ ਉੱਚੀ ਜਗ੍ਹਾ 'ਤੇ ਲਾਓ, ਇਹੀ ਉਹਨਾਂ ਦੀ ਭੁੱਲ ਹੁੰਦੀ ਆ, ਕਿਉਂਕਿ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਤੋਂ ਕੋਈ ਗਲਤੀ ਹੋ ਗਈ, ਉਹਦੀ ਖੌਰੇ ਸਜ਼ਾ ਮਿਲਦੀ ਆ। ਕਿਉਂਕਿ ਸ਼ਹੀਦ ਸਿੰਘ ਜਿਹੜੇ ਆ ਸਾਨੂੰ ਖੁਸ਼ੀਆਂ ਹੀ ਦਿੰਦੇ ਆ, ਗੁਰੂ ਦੇ ਪਿਆਰੇ ਸਾਨੂੰ ਦੁੱਖ ਨਹੀਂ ਦੇ ਸਕਦੇ। ਪਰ ਗੱਲ ਇਹ ਆ ਵੀ ਅਸੀਂ ਉਹਨਾਂ ਦੀ ਮਰਿਆਦਾ ਵੀ ਤਾਂ ਰੱਖਣੀ ਆ ਨਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਤ ਬਿਨਾਂ ਸਿੱਖ ਨਾਹੀ ਕਹਾਵੇ, ਰਹਿਤ ਬਿਨਾਂ ਦਰ ਚੋਟਾ ਖਾਵੇ। ਰਹਿਤ ਤੋਂ ਬਿਨਾਂ ਕੋਈ ਸਿੱਖ ਹੋ ਹੀ ਨਹੀਂ ਸਕਦਾ ਜੀ ਗੁਰਮੁਖ ਪਿਆਰਿਓ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਨੇ ਸਾਨੂੰ ਇਹ ਜਿਹੜੀ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਹ ਬਾਹਰੀ ਜਿਹਨੇ ਜੋਤ ਜਗਾਈ ਆ ਤੇ ਉਹਦਾ ਧਿਆਨ ਹੌਲੀ ਹੌਲੀ ਸਹਿਜੇ ਸਹਿਜੇ ਅੰਦਰ ਵੀ ਚਲਿਆ ਜਾਂਦਾ। ਅੰਤਰੀਵ ਦੀ ਗੱਲ ਆ ਹੁਣ ਇਹ। ਹੁਣ ਜਦੋਂ ਅੰਦਰ ਚਲਿਆ ਗਿਆ ਧਿਆਨ, ਹੁਣ ਉਦੋਂ ਆਪਣੇ 'ਤੇ ਸੁਰਤ ਜਿਹੜੀ ਆ ਟਿਕਦੀ ਆ ਵੀ ਮੇਰੇ ਵਿੱਚ ਕੀ ਕਮੀਆਂ ਨੇ, ਮੇਰੇ ਵਿੱਚ ਕੀ ਔਗਣ ਆ। ਫਿਰ ਆਪਾਂ ਦੂਜਿਆਂ ਦੇ ਔਗਣ ਨਹੀਂ ਬਹੁਤੇ ਫਰੋਲਦੇ, ਮਾਫ ਕਰਨਾ।
ਫਿਰ ਆਪਾਂ ਆਪਣੇ ਗਰੀਬਾਨ ਦੇ ਵਿੱਚ ਵੇਖਦੇ ਹਾਂ ਵੀ ਮੇਰੇ ਵਿੱਚ ਕੀ ਕੀ ਕਮੀਆਂ ਨੇ। ਹੁਣ ਘਰ ਦੇ ਵਿੱਚ ਆਂਡਾ, ਸ਼ਰਾਬ, ਮਾਸ ਇਹਦੀ ਵਰਤੋਂ ਹੋ ਰਹੀ ਆ ਕਿ ਮੈਂ ਕੀ ਕਰਾਂ, ਕਿੱਧਰ ਨੂੰ ਜਾਵਾਂ, ਜੇ ਮੈਂ ਜੋਤ ਜਗਾਉਂਦੀ ਹਾਂ ਇਹ ਮਰਿਆਦਾ ਤੋੜ ਦੇਣਗੇ। ਤਾਂ ਭਾਈ ਘਰ ਦੇ ਵਿੱਚ ਕਮਰਾ ਇੱਕ ਹੁੰਦਾ ਹੀ ਆ। ਅੱਜ ਦੇ ਜ਼ਮਾਨੇ ਵਿੱਚ ਇੰਨਾ ਗਰੀਬ ਕੋਈ ਵੀ ਨਹੀਂ ਕਿ ਕੋਈ ਇੱਕ ਕਮਰੇ ਵਿੱਚ ਹੀ ਗੁਜ਼ਾਰਾ ਕੱਟ ਰਿਹਾ ਹੋਵੇ। ਜਿਹੜੇ ਕੱਟਦੇ ਆ ਉਹ ਬੜੇ ਥੋੜ੍ਹੇ ਆ, ਬੜੇ ਥੋੜ੍ਹੇ ਲੋਕ ਆ। ਮੈਂ ਆਮ ਮੱਧ ਵਰਗੀ ਲੋਕਾਂ ਦੀ ਗੱਲ ਕਰਦਾ। ਤਾਂ ਉੱਥੇ ਸਾਨੂੰ ਇੱਕ ਕਮਰਾ ਲੈ ਲੈਣਾ ਚਾਹੀਦਾ ਜਾਂ ਕਮਰੇ ਵਿੱਚ ਜਗ੍ਹਾ ਬਣਾ ਲੈਣੀ ਚਾਹੀਦੀ ਆ, ਉੱਥੇ ਜੋਤ ਜਗਾ ਕੇ ਬਾਣੀ ਪੜ੍ਹਨੀ ਚਾਹੀਦੀ ਆ ਜੀ। ਇਹ ਜੋਤ ਆ ਜਿਹੜੀ ਗੁਰੂ ਦੀ, ਇਹ ਉਹਦੇ ਪਿਆਰ ਵਿੱਚ ਜਗਾਈ ਹੋਈ, ਇਹ ਸੁੱਖ ਦਾ ਸਾਗਰ ਹੀ ਆ। ਬੜਾ ਕੁਝ ਇਹ ਸਾਨੂੰ ਸਿਖਾ ਦਿੰਦੀ ਹੈ, ਕਿਉਂਕਿ ਹਵਾ ਵੀ ਸ਼ੁੱਧ ਕਰਦੀ ਹੈ। ਹੁਣ ਆਪਾਂ ਪੁਰਾਣੇ ਜ਼ਮਾਨੇ ਵਿੱਚ ਵੇਖਦੇ ਹਾਂ, ਲੋਕਾਂ ਦੇ ਘਰਾਂ ਵਿੱਚ ਬੱਤੀ ਨਹੀਂ ਸੀ ਹੁੰਦੀ, ਉਹ ਤੇਲ ਦੇ ਵੀ ਦੀਵੇ ਬਾਲਦੇ ਸੀ ਅਤੇ ਘਿਓ ਦੇ ਵੀ। ਇਹ ਗੱਲ ਵੱਖਰੀ ਆ ਵੀ ਉਹ ਚਾਨਣ ਕਰਨ ਵਾਸਤੇ ਤੇਲ ਦੇ ਦੀਵੇ ਬਾਲਦੇ ਸੀ, ਪਰ ਨਾਲ ਉਹ ਘਿਓ ਦੇ ਦੀਵੇ ਵੀ ਬਾਲਦੇ ਸੀ। ਹੁਣ ਜਦੋਂ ਛੇਵੇਂ ਪਾਤਸ਼ਾਹ ਜੀ ਦੀ ਸਾਖੀ ਯਾਦ ਕਰੋ ਤੁਸੀਂ, ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਆਉਂਦੇ ਆ, ਉਦੋਂ ਲੋਕਾਂ ਨੇ ਖੁਸ਼ੀ ਵਿੱਚ ਕੀ ਕੀਤਾ? ਘਿਓ ਦੇ ਦੀਵੇ ਬਾਲੇ ਅੰਮ੍ਰਿਤਸਰ ਦੀ ਪਾਵਨ ਧਰਤੀ 'ਤੇ। ਸਾਰੇ ਆਪਾਂ ਸੁਣਿਆ ਇਤਿਹਾਸ ਇਹ। ਗੱਲ ਇਹ ਆ ਵੀ ਗੱਲ ਸੁਣੀ ਤਾਂ ਹੁੰਦੀ ਆ ਅਸੀਂ, ਗੱਲ ਤਾਂ ਅਮਲ ਕਮਾਉਣ ਦੀ ਹੁੰਦੀ ਹੈ ਵੀ ਅਸੀਂ ਕਿੰਨਾ ਅਮਲ ਕਮਾਉਂਦੇ ਹਾਂ। ਤਾਂ ਉੱਥੇ ਫਿਰ ਆਪਾਂ ਹੋਰ ਥਾਵਾਂ 'ਤੇ ਵੇਖਦੇ ਹਾਂ ਵੀ ਜੋਤ ਜਿਹੜੀ ਆ ਜਗ ਰਹੀ ਆ। ਪੁਰਾਣੇ ਜ਼ਮਾਨੇ ਤੋਂ ਹੀ ਇਹ ਜੋਤ ਦੀ ਮਹੱਤਤਾ, ਪੁਰਾਣੇ ਸਿੱਖ ਜਿਹੜੇ ਆ ਉਹਨਾਂ ਦੀਆਂ ਕੁਝ ਤਸਵੀਰਾਂ ਮਿਲਦੀਆਂ ਨੇ ਜਿਹਦੇ ਵਿੱਚ ਸਾਨੂੰ ਜੋਤ ਦੀਆਂ ਤਸਵੀਰਾਂ ਵੀ ਨਜ਼ਰ ਆਉਂਦੀਆਂ ਨੇ। ਪੇਂਟਿੰਗ ਦੇ ਵਿੱਚ ਇਹ ਚੀਜ਼ਾਂ ਅਸੀਂ ਵੇਖਦੇ ਹਾਂ। ਤਾਂ ਇਹ ਕਿਵੇਂ ਰਵਾਇਤ ਆ ਭਾਵੇਂ ਇੱਕ ਇਹ ਚੱਲੀ ਆਈ। ਸਾਧ ਸੰਗਤ ਜੀ, ਸੰਗਤ ਦੀ ਸ਼ਰਧਾ ਬਹੁਤ ਆ ਜੋਤ ਉੱਪਰ। ਇੱਥੇ ਸੰਗਤ ਸੀਸ ਝੁਕਾਉਂਦੀ ਆ, ਇਹ ਸ਼ਹੀਦਾਂ ਦੀ ਜੋਤ ਨੂੰ ਵੀ ਸੀਸ ਝੁਕਾਉਂਦੀ ਹੈ। ਜਿੱਥੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਸੇਵਾ ਕਰਦੇ ਹਾਂ, ਸਾਨੂੰ ਗੁਰੂ ਤੋਂ ਹੀ ਦਾਤਾਂ ਮਿਲਦੀਆਂ ਨੇ। ਉੱਥੇ ਜੋਤ ਦੇ ਜਿਹੜਾ ਹੈ ਨਾ ਘਿਓ ਨੂੰ ਮੱਥੇ 'ਤੇ ਵੀ ਕਈ ਲਾ ਲੈਂਦੇ ਆ। ਇਹ ਉਹਨਾਂ ਦੀ ਇੱਕ ਸ਼ਰਧਾ ਹੁੰਦੀ ਆ। ਦੇਖੋ, ਗਿਆਨ ਨਾਲੋਂ ਸ਼ਰਧਾ ਬਹੁਤ ਵੱਡੀ ਹੁੰਦੀ ਆ। ਇੱਕ ਪਾਸੇ ਉਹ ਲੋਕ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ, ਗਿਆਨ ਆ, ਇੱਕ ਪਾਸੇ ਉਹ ਬੀਬੀ ਜਿਹਦੇ ਵਿੱਚ ਸ਼ਰਧਾ ਹੈ। ਤੁਸੀਂ ਵੇਖ ਲੈਣਾ ਕਿਹੜਾ ਵਧੇਰੇ ਸੁਖੀ ਆ ਅਤੇ ਕਿਹੜਾ ਵਧੇਰੇ ਦੁਖੀ ਆ। ਮੈਂ ਤੁਹਾਨੂੰ ਦੱਸਦਾ ਹਾਂ, ਸ਼ਰਧਾ ਵਾਲੇ ਜਿਹੜੇ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਵਿੱਚ ਜੇ ਦੁੱਖ ਵੀ ਆ ਜਾਂਦਾ, ਉਹ ਫਿਰ ਵੀ ਸਤਿਗੁਰ ਦਾ ਭਾਣਾ ਮਿੱਠਾ ਕਰਕੇ ਮੰਨ ਲੈਂਦੇ ਆ। ਕਈ ਵਾਰੀ ਬਹੁਤ ਹੀ ਵਿਦਵਤਾ, ਬੰਦਾ ਬੜਿਆ ਬਹੁਤ ਜ਼ਿਆਦਾ ਤਰਕ ਕਰਨ ਵਾਲਾ ਹੋਵੇ, ਉਹਦੀ ਜ਼ਿੰਦਗੀ ਵਿੱਚ ਕੋਈ ਸੁੱਖ ਨਹੀਂ ਹੁੰਦਾ। ਅੱਜ ਦੇ ਲੋਕ ਕਹਿੰਦੇ ਕੁਝ ਆ, ਸੋਚਦੇ ਕੁਝ ਆ, ਕਰਦੇ ਕੁਝ ਆ, ਪੁੱਛੋ ਤੇ ਦੱਸਦੇ ਕੁਝ ਆ। ਉਹਨਾਂ ਅੰਦਰ ਇਹ ਮਰਿਆਦਾ ਨਹੀਂ ਰਹੀ, ਨਾ ਹੀ ਅੱਜ ਦੇ ਲੋਕਾਂ ਵਿੱਚ ਸਹਿਣਸ਼ੀਲਤਾ ਹੈ। ਪੁਰਾਣੀਆਂ ਬੀਬੀਆਂ ਨੇ ਜੋਤ ਜਗਾਉਣੀ, ਤੇ ਸਾਰੇ ਪਰਿਵਾਰ ਨੇ ਆ ਕੇ ਜੋਤ ਨੂੰ ਮੱਥਾ ਟੇਕਣਾ। ਇਹ ਪੁਰਾਣੇ ਸਮੇਂ ਵਿੱਚ ਰਵਾਇਤ ਹੁੰਦੀ ਰਹੀ ਹੈ। ਤੇ ਹੁਣ ਦੇਖਦੇ ਹਾਂ ਘਰਾਂ ਵਿੱਚ ਲੋਕਾਂ ਨੇ ਜੋਤ ਜਗਾਉਣੀ ਹੀ ਬੰਦ ਕਰ ਦਿੱਤੀ ਹੈ। ਤੇ ਜਦੋਂ ਦੀ ਜੋਤ ਬੰਦ ਕੀਤੀ ਆ, ਸੱਚ ਕਰਕੇ ਜਾਣੋ ਲੋਕਾਂ ਦੇ ਮਨ ਜਿਹੜੇ ਆ ਬੇਚੈਨ ਹੋ ਗਏ ਆ। ਦੇਖੋ, ਗੁਰਬਾਣੀ ਪੜ੍ਹਨਾ, ਅਮਲ ਕਮਾਉਣੇ, ਕੀਰਤਨ ਸੁਣਨਾ, ਇਹਦਾ ਅਲੱਗ ਮਹਾਤਮ ਆ, ਜੋਤ ਦਾ ਆਪਣਾ ਮਹਾਤਮ ਆ ਜੀ। ਐਵੇਂ ਥੋੜ੍ਹੀ ਹਰ ਸਥਾਨ 'ਤੇ ਤਖਤਾਂ ਉੱਪਰ ਜੋਤ ਜਗ ਰਹੀ ਹੈ, ਇਹਦਾ ਕੋਈ ਕਾਰਨ ਹੁੰਦਾ। ਤਾਂ ਸਾਨੂੰ ਭਾਈ ਚੰਗੀ ਚੀਜ਼ ਲਿਆਉਣੀ ਚਾਹੀਦੀ ਘਰ ਵਿੱਚ, ਮਾੜੀ ਚੀਜ਼ ਫੇਰ ਹੀ ਦੂਰ ਹੋਊਗੀ। ਜੋਤ ਉੱਚੀ ਜਗ੍ਹਾ ਲਾਉਣੀ ਚਾਹੀਦੀ ਆ, ਸਫਾਈ ਦਾ ਖਿਆਲ ਰੱਖਣਾ ਚਾਹੀਦਾ, ਸਵੇਰੇ ਸ਼ਾਮ ਲਾਉਣੀ ਚਾਹੀਦੀ ਆ। ਜੋਤ ਆਪੇ ਹੀ ਵੱਧਦੀ ਹੁੰਦੀ ਹੈ, ਧੱਕੇ ਦੇ ਨਾਲ ਉਹਨੂੰ ਵਧਾਉਣਾ ਨਹੀਂ ਚਾਹੀਦਾ। ਅਤੇ ਸ਼ੁੱਧ ਘਿਓ ਦੀ ਜੋਤ ਵਰਤਣੀ ਚਾਹੀਦੀ ਹੈ। ਮੈਂ ਦੁਹਰਾ ਰਿਹਾ ਵੀ ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ, ਕਿਉਂਕਿ ਚੰਗੀਆਂ ਗੱਲਾਂ ਕਈ ਵਾਰੀ ਅਕਸਰ ਅਸੀਂ ਭੁੱਲ ਜਾਂਦੇ ਹਾਂ, ਮਾੜੀਆਂ ਚੀਜ਼ਾਂ ਚੇਤੇ ਰੱਖ ਲੈਂਦੇ ਹਾਂ। ਇਹ ਬੰਦੇ ਦਾ ਸੁਭਾਅ ਹੈ। ਸ਼ਰਧਾ ਨਾਲ ਜੋਤ ਲਾਓ, ਸਤਿਗੁਰੂ ਮਹਾਰਾਜ ਬਹੁਤ ਕਿਰਪਾ ਕਰ ਦੇਣਗੇ। ਤਾਂ ਆਓ ਜੀ, ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਆ ਕੇ ਵੱਧ ਤੋਂ ਵੱਧ ਇਹਨਾਂ ਦਿਨਾਂ ਵਿੱਚ ਜੋਤ ਜਿੱਥੇ ਜਗਾਉਣੀ ਆ, ਉੱਥੇ ਮੂਲ ਮੰਤਰ, ਵਾਹਿਗੁਰੂ ਮੰਤਰ, ਸ੍ਰੀ ਜਪਜੀ ਸਾਹਿਬ ਦੀ ਬਾਣੀ, ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦਾ ਜਾਪ ਵੀ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਲੈਣ ਜੀ, ਬਖਸ਼ ਲੈਣ ਜੀ, ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।